ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੀਸਰੀ ਰਾਤ। ਮਾਈ ਕੁਝ ਚਿਰ ਅਨੰਦਪੁਰ ਰਹਿ ਕੇ ਆਪਣੇ ਘਰ ਫਿਰ ਆ ਗਈ। ਚਿੱਤ ਸਦਮਾ ਸਹਾਰ ਕੇ ਕੁਝ ਸਤੋ ਗੁਣ ਵਿੱਚ ਪੱਕਾ ਹੋ ਗਿਆ ਮਾਲੂਮ ਹੋਣ ਲੱਗਾ। ਅੱਜ ਕੱਲ੍ਹ ਵੀ ਕਈ ਲੋਕ ਨਹੀਂ ਰੋਂਦੇ, ਪਰ ਜਾਂ ਤਾਂ ਘੋਰ ਤਮੋ ਗੁਣ ਵਿੱਚ ਜਾਂ ਮਾਨ ਦੀ ਖਾਤਰ ਕਿ ਜੇ ਰੋਏ ਤਾਂ ਲੋਕੀ ਕੀ ਕਹਿਣਗੇ। ਪਰ ਮਾਈ ਦਾ ਯਤਨ ਇਹ ਸੀ ਕਿ ਮੇਰੇ ਆਤਮਾ ਵਿੱਚ ਸਿਦਕ ਆਵੇ, ਰਜ਼ਾ ਦੀ ਮੰਜ਼ਲ ਲੱਭੇ, ਵਾਹਿਗੁਰੂ ਜਿਸ ਦਾ ਨਾਉ ਲੈਂਦੇ ਤੇ ਮਾਣ ਕਰਦੇ ਹਾਂ, ਸੱਚੀ ਮੁੱਚੀ ਜਾਗਦੀ ਜੋਤ ਹੋ ਦਿਸੇ। ਇਸ ਤਰ੍ਹਾਂ ਕੁਝ ਸਮਾਂ ਲੰਘ ਗਿਆ। ਪਹਿਰ ਰਾਤ ਦੇ ਤੜਕੇ ਉੱਠਣਾ, ਇਸ਼ਨਾਨ ਕਰਕੇ ਸੁਰਤ ਜੋੜ ਕੇ ਬੈਠ ਜਾਣਾ, ਸੋਝਲੇ ਹੋਏ ਧਰਮਸ਼ਾਲਾ ਜਾਣਾ, ਫਿਰ ਆ ਕੇ ਬਾਣੀ ਦਾ ਪਾਠ ਕਰਨਾ, ਫਿਰ ਪ੍ਰਸ਼ਾਦ ਸਜਾ ਕੇ ਕਿਸੇ ਗੁਰਮੁਖ ਜਾਂ ਲੋੜਵੰਦ ਨੂੰ ਛਕਾ ਕੇ ਆਪ ਛਕਣਾ, ਫਿਰ ਕੁਝ ਕੰਮ ਲੈ ਬੈਠਣਾ, ਗੁਆਂਢਣਾਂ ਨੇ ਆ ਜੁੜਨਾ, ਸਤਸੰਗ ਹੁੰਦਾ ਰਹਿਣਾ। ਲੋਢੇ ਪਹਿਰ ਪ੍ਰਸ਼ਾਦ ਛਕ ਕੇ ਧਰਮਸਾਲ ਜਾ ਕੇ ਸੋਦਰ ਦੀ ਚੌਂਕੀ ਸੁਣਨੀ, ਰਹਿਰਾਸ ਪੜ੍ਹਨੀ ਜਾਂ ਸੁਣਨੀ, ਰਾਤੀ ਸੋਹਿਲਾ ਪੜ੍ਹ ਕੇ ਸੁਰਤ ਵਾਹਿਗੁਰੂ ਵਿੱਚ ਜੋੜ ਕੇ ਸੌਂ ਜਾਣਾ। ਇਸ ਤਰ੍ਹਾਂ ਦੇ ਸਹਿਲੇ ਦਿਨ ਬੀਤਣ ਲੱਗੇ। ਪਤੀ ਤੇ ਪੁੱਤਰੀ ਦੀ ਯਾਦ ਮਿਟ ਨਹੀਂ ਗਈ। ਯਾਦ ਹੈ, ਪਰ ਕੇਵਲ ਦੋ ਗੱਲਾਂ ਦੀ ਉਪਦੇਸ਼ਕ ਬਣ ਕੇ ਹਿਰਦੇ ਮੰਡਲ ਤੇ ਵਿਚਰਦੀ ਹੈ ਕਿ ਮੌਤ ਸੱਚ ਹੈ, ਮਰਨਾ ਹੈ ਔਰ ਮੌਤ ਲਈ ਇੱਦਾਂ ਤਿਆਰ ਹੋਣਾ ਚਾਹੀਏ ਜਿੱਦਾਂ ਤਿਆਰ ਹੋ ਕੇ ਪਤੀ ਤੇ ਪਿਆਰੀ ਪੁੱਤਰੀ ਗਏ ਹਨ। ਜਦ ਕਦੇ ਉਹਨਾਂ ਦੇ ਵਿਯੋਗ ਦਾ ਵੈਰਾਗ ਉੱਠੇ, ਤਦ ਝੱਟ ਸੁਰਤ ਨੂੰ ਨਾਮ ਦੀ ਧੁਨੀ ਵਿੱਚ ਖਿੱਚ ਕੇ ਸ਼ੋਕ ਦੀ ਖੱਡ ਟੱਪ ਕੇ ਲਿਵ ਦੀ ਚੋਟੀ ਤੇ ਜਾ ਬੈਠੇ। ਪਰ ਇਸ ਸਮੇਂ ਨੂੰ ਕੁਝ ਅਚਰਜ ਕੌਤਕ ਹਾਰ ਕਹਿੰਦੇ ਹਨ। ਦੁਨੀਆਂਦਾਰ ਇਸ ਨੂੰ ਧਰੋਹੀ, ਦੁੱਖਦਾਤਾ ਔਰ ਨਿਰਦਈ ਕਹਿੰਦੇ ਹਨ, ਪਰ ਕਾਦਰ ਦੇ ਚਰਨਾਂ ਦੀ ਧੂਹ ਦੇ ਸਿੱਕਾਂ ਵਾਲੇ ਇਸ ਨੂੰ ਆਪਣਾ ਉਸਤਾਦ ਜਾਂ ਦਾਰੂ ਕਰਕੇ ਆਖਦੇ ਹਨ। ਇਸ ਦੇ ਪਲਟੇ ਤੇ ਬਦਲੇ ਕਲੇਸ਼ ਤੇ ਦੁੱਖ ਜਗਿਆਸੂ ਦੀ ਸੂਰਤ ਨੂੰ ਮਜ਼ਬੂਤ ਕਰਦੇ ਹਨ। ਘਮਿਆਰ ਦੀ ਥਾਪੀ ਜੋ ਸਲੂਕ ਭਾਂਡੇ ਨਾਲ ਕਰਦੀ ਹੈ, ਅਹਿਰਨ ਤੇ ਵਦਾਦ ਜੋ ਸਲੂਕ ਲੋਹੇ ਨਾਲ ਕਰਦੇ ਹਨ, ਸੋਈ ਸਲੂਕ ਸਮੇਂ ਦੇ ਖਖੇੜ ਪ੍ਰੇਮੀ ਦੀ ਸੂਰਤ ਨਾਲ ਕਰਦੇ ਹਨ। ਪਰ ਇਹ ਸਲੂਕ ਕੋਈ ਪੱਟ ਦੀ ਸੇਜਾ ਨਹੀਂ, ਕੋਈ ਰੂੰ ਦਾ ਗਦੈਲਾ ਨਹੀਂ, ਸਗੋਂ ਜਿਸ ਤਰ੍ਹਾਂ ਕੱਚੀਆਂ ਇੱਟਾਂ ਨੂੰ ਪੱਕਿਆਂ ਕਰਨ ਲਈ ਆਵੇ ਦਾ ਤਾਉ ਹੁੰਦਾ ਹੈ, ਓਕਰ ਹੀ ਤਾਉ ਵਾਂਗ ਦੁਖਦਾਈ ਹੁੰਦਾ ਹੈ। ਪਰ ਇਹਨਾਂ ਦੁੱਖਾਂ ਨੂੰ ਉਹ ਇਉਂ ਆਪਣੇ ਗੁਰਵਾਕ ਅਨੁਸਾਰ ਸੁੱਖ ਸਮਝਦੇ ਹਨ। ਦੁੱਖ ਦਾਰੂ ਸੁਖ ਰੋਗ ਭਇਆ ਪੁਨਾ, ਦੀਵਾ ਮੇਰਾ ਏਕ ਨਾਮ ਦੁੱਖ ਵਿੱਚ ਪਾਇਆ ਤੇਲ, ਉਨ ਚਾਨਣ ਉਹ ਸੋਖਿਆ ਚੂਕਾ ਜਮ ਸਿਉ ਮੇਲ। ਮਾਈ ਦਾ ਨਾਮ ਦਾ ਦੀਵਾ ਲਟ ਲਟ ਬਲ ਰਿਹਾ ਹੈ, ਦੋ ਭਾਰੇ ਦੁੱਖਾਂ ਦਾ ਤੇਲ ਉਸ ਵਿੱਚ ਪੈ ਰਿਹਾ ਹੈ। ਨਾਮ ਦੀ ਲਾਟ ਚਾਨਣਾ ਦੇ ਰਹੀ ਹੈ ਤੇ ਤੇਲ ਸੁੱਕ ਰਿਹਾ ਹੈ। ਕੁਦਰਤ ਨੇ ਦੀਵੇ ਨੂੰ ਐਸਾ ਬਾਲਣਾ ਹੈ ਕਿ ਚਾਨਣਾ ਹੀ ਚਾਨਣਾ ਸੰਪੂਰਨ ਹੋ ਜਾਵੇ ਔਰ ਫਿਰ ਇਸ ਤੇਲ ਦੀ ਲੋੜ ਹੀ ਚੁੱਕ ਜਾਵੇ। ਦੋ ਦੁੱਖਾਂ ਦਾ ਤੇਲ ਜਦ ਸੁੱਕਣ ਤੇ ਆਇਆ ਤਾਂ ਤੀਸਰਾ ਤੇਲ ਦਾ ਕੁੱਪਾ ਹੋਰ ਆ ਡੁੱਲ੍ਹਾ।
ਵਿਹੜੇ ਵਿੱਚ ਬੈਠੀ ਵਾਰਤਾਲਾਪ ਕਰ ਰਹੀ ਮਾਈ ਇੱਕ ਆਏ ਅਚਾਨਕ ਪ੍ਰਾਹੁਣੇ ਤੋਂ ਕੀ ਸੁਣਦੀ ਹੈ। ਮਾਈ, ਅਨੰਦਪੁਰ ਹੈ ਨਹੀਂ, ਸਿੱਖ ਸਭ ਕਤਲ ਹੋ ਗਏ, ਉਹ ਰਾਜ ਭਾਗ ਸਤਸੰਗ ਆਨੰਦ ਹੈ ਨਹੀਂ। ਅਨੰਦਪੁਰ ਦਾ ਕਿੰਨਾ ਹਿੱਸਾ ਇੱਕ ਰਾਖ ਦਾ ਢੇਰ ਹੈ। ਸਾਹਿਬਜ਼ਾਦੇ ਤੇ ਮਾਤਾ ਤੋਰ ਦਿੱਤੀਆਂ ਗਈਆਂ ਔਰ ਗੁਰੂ ਜਾਣੇ ਕਿੱਥੇ ਗਏ। ਮਾਈ, ਐਸ਼ਵਰਜ ਦੀ ਥਾਂ ਤੇਰੇ ਨੌਨਿਹਾਲਾਂ, ਤੇਰੇ ਵਾਲੀਆਂ, ਤੇਰੀਆਂ ਆਸਾਂ ਉਮੀਦਾਂ ਦੇ ਉਪਬਨ ਤੇ ਉਦਾਸੀ ਹੋ ਗਈ। ਇਹ ਖਬਰ ਸੁਣ ਕੇ ਵੇਖੋ ਮਾਤਾ ਦਾ ਉਜਿਆਰਾ ਦਿਲ, ਜਿਸ ਵਿੱਚ ਗੁਬਾਰੀ ਨਹੀਂ ਸੀ, ਧੂੰਆਂ ਧਾਰ ਹੋ ਗਿਆ। ਹਾਏ ਧਰਮ ਦੀਆਂ ਔਖੀਆਂ ਘਾਟੀਆਂ, ਐਨਾ ਸਾਧਨ, ਐਨਾ ਸਤਸੰਗ, ਐਨੇ ਜਫਰ ਜਾਲੇ, ਪਰ ਦੁੱਖ ਸੁਣ ਕੇ ਦਿਲ ਦੁਖੀ ਹੋ ਗਿਆ। ਕੁਛ ਆਸ ਹੋ ਆਈ ਸੀ ਕਿ ਰਜ਼ਾ ਤੇ ਖੜੋ ਗਿਆ ਹੈ, ਪਰ ਦੁੱਖ ਸੁਣ ਕੇ ਹੀ ਢਹਿ ਪਿਆ ਹੈ। ਅੱਖਾਂ ਅੱਗੇ ਹਨੇਰਾ ਛਾ ਗਿਆ, ਪਿਆਰੇ ਗੁਰੂ ਪਿਆਰੇ ਜਵਾਈ ਕਿਸ ਅਪਦਾ ਵਿੱਚ ਆ ਗਏ। ਲਾਲ ਦੁਲਾਰੇ ਕਿੱਧਰ ਜਾ ਲੁਕੇ। ਉਹ ਅਨੰਦਪੁਰ ਦੀ ਗਹਿਮਾ ਗਹਿਮ, ਮੇਰੇ ਪਿਆਰਿਆਂ ਦਾ ਸੁੱਖ ਸਦਨ, ਉਹ ਆਰਾਮ ਦਾ ਮੰਡਲ ਜਿੱਥੇ ਉਹ ਸੁੱਖ ਪਾਉਂਦੇ ਸਨ, ਜਿਨ੍ਹਾਂ ਵਿੱਚ ਮੋਹ ਤੇ ਪ੍ਰੇਮ ਦੀਆਂ ਤਣਾਵਾਂ ਗੱਡ ਰਹੀਆਂ ਸਨ, ਹੁਣ ਰਾਖ ਦਾ ਢੇਰ ਹੋ ਰਿਹਾ ਹੈ ਔਰ ਤੁਰਕਾਨੀ ਸੈਨਾ ਉੱਥੇ ਉੱਧਮ ਮਚਾ ਰਹੀ ਹੈ। ਭੈ, ਉਦਾਸੀ, ਗਮ ਦੇ ਚੱਕਰ ਆਉਂਦੇ ਤੇ ਹੈਰਾਨ ਕਰਦੇ ਹਨ। ਪਹਿਲੀ ਸੱਟ ਨੇ ਇਹ ਹਾਲ ਕੀਤਾ। ਮਨ ਵਿੱਚੋਂ ਹੁਣ ਬੇਸੁੱਧ ਹੋਈ ਹਉਮੈ ਜਾਗੀ, ਕਹਿੰਦੀ ਹੈ, ਹਾਏ ਮੈਂ ਦੁਖਿਆਰੀ, ਮੇਰਾ ਦੁੱਖਾਂ ਤੋਂ ਛੁੱਟ ਵਿਧਾਤਾ ਨੇ ਕੁਝ ਲੇਖ ਨਾ ਲਿਖਿਆ। ਅੰਦਰ ਦਾ ਇਹ ਹਾਲ ਹੈ, ਬਾਹਰੋਂ ਸਾਰੀਆਂ ਸੰਗਣਾਂ ਛਮਾ ਛਮ ਰੋ ਰਹੀਆਂ ਹਨ। ਸਾਰੇ ਇਹ ਮਾੜੀ ਸੋ ਉੱਡ ਰਹੀ ਹੈ, ਆਂਢੀ ਗੁਆਂਢੀ ਘਮਾ ਘਮ ਆ ਰਹੇ ਹਨ। ਕਲੇਸ਼ ਮਾਮੂਲੀ ਨਹੀਂ, ਗੁਰੂ ਖੇਦ ਸਹੇ ਤੇ ਸੰਗਤ ਦਾ ਕੋਈ ਜੀਅ ਝੱਲ ਸਕੇ, ਅਣਹੋਣੀ ਖੇਡ ਹੈ। ਸੰਝ ਤੱਕ ਆਵਾਜਾਈ ਰਹੀ, ਦੁੱਖ ਦੀ ਪੋਥੀ ਦਾ ਅਖੰਡ ਪਾਠ ਹੁੰਦਾ ਰਿਹਾ। ਘਰ ਘਰ ਸ਼ੋਕ ਸੀ, ਪਰ ਜਿਸ ਘਰ ਦਾ ਮੋਹ ਦਾ ਨਾਤਾ ਨਾਲ ਸੀ, ਉਹ ਘਰ ਸ਼ੋਕ ਦਾ ਕੇਂਦਰ ਹੋ ਰਿਹਾ ਸੀ। ਰਾਤ ਪੈ ਗਈ, ਲੋਕੀ ਬੁਲਾ ਬੁਲਾ ਕੇ ਚਲੇ ਗਏ। ਇਕੱਲੀ ਮਾਈ ਹੁਣ ਵਹਿਸ਼ਤ ਤੇ ਘਬਰਾ ਦੇ ਘੇਰੇ ਵਿੱਚ ਇਕੱਲੀ ਹੋ ਰਹੀ ਹੈ। ਦੁੱਖ ਦੇ ਹੜ੍ਹ ਨੇ ਨਾਮ ਦੇ ਚੱਕਰ ਨੂੰ ਡੋਬਿਆ ਤਾਂ ਨਹੀਂ, ਪਰ ਲਹਿਰਾਂ ਦੀ ਉਹ ਬੁਛਾੜ ਵੱਜੀ ਹੈ ਕਿ ਹੜ੍ਹ ਤੇ ਕੱਪਰਾਂ ਭਰੇ ਦਰਿਆ ਵਿੱਚ ਜੋ ਤੂੰਬੀ ਦੀ ਦਸ਼ਾ ਹੁੰਦੀ ਹੈ, ਸੋ ਹੋ ਰਹੀ ਹੈ। ਕਿਸੇ ਵੇਲੇ ਸੁਰਤ ਵਿੱਚੋਂ ਧੁਨ ਉਬਾਸਰ ਦੀ ਮਾਲੂਮ ਹੁੰਦੀ ਹੈ, ਪਰ ਫਿਰ ਵਿੱਚੇ ਗੁੰਮ ਹੋ ਜਾਂਦੀ ਹੈ। ਚੁੱਲ੍ਹੇ ਅੱਗ ਨਹੀਂ ਪਈ, ਚੌਂਕੇ ਪਾਣੀ ਨਹੀਂ ਆਇਆ, ਇਹ ਕੀ ਹੈ? ਸਰੀਰ ਹਿੱਲਿਆ ਹੀ ਨਹੀਂ, ਮੰਜੇ ਤੇ ਸੌਣ ਤੱਕ ਨਹੀਂ ਗਿਆ। ਜਿੱਥੇ ਬੈਠਾ ਉੱਥੇ ਬੈਠਾ ਸੁੰਨ ਹੋ ਰਿਹਾ ਹੈ। ਅੱਧੀ ਕੁ ਰਾਤ ਬੀਤ ਗਈ, ਨੀਂਦ ਆਈ। ਹੰਝੂ ਭਰੀਆਂ ਅੱਖਾਂ ਵਿੱਚ ਵੜਦੀ ਹੈ, ਪਰ ਹੰਝੂਆਂ ਦਾ ਹੜ੍ਹ ਬਾਹਰ ਰੋੜ੍ਹ ਲਿਜਾਂਦਾ ਹੈ, ਨੀਂਦ ਕਿੱਥੇ?
ਉਂਘਾਂ ਆਉਂਦੀਆਂ ਤੇ ਖੁੱਲ੍ਹ-ਖੁੱਲ੍ਹ ਜਾਂਦੀਆਂ ਹਨ। ਹਾਏ, ਮੈਂ ਦੁਖੀਆ ਕੀ ਕਰਾਂ, ਕੀਕੂੰ ਉੱਡ ਮਿਲਾਂ। ਮੈਂ ਕਿਉਂ ਅਨੰਦਪੁਰ ਤੋਂ ਆ ਗਈ? ਅੱਜ ਪਿਆਰਿਆਂ ਦੇ ਨਾਲ ਦੁੱਖਾਂ ਵਿੱਚ ਹੁੰਦੀ, ਮੌਤ ਦੀ ਘਾਟੀ ਟੱਪ ਕੇ ਦੁੱਖਾਂ ਨਾਲ ਨੇਹੁ ਤੋੜਦੀ। ਪਰ ਵੱਸ ਦੀ ਖੇਡ ਨਹੀਂ, ਮੇਰੇ ਕੀ ਵੱਸ? ਮੇਰੇ ਕਰਮਾਂ ਦੇ ਵੱਸ, ਮੇਰੇ ਤਾਂ ਭਲਾ ਕਰਮ ਹੋਏ, ਜਗਤ ਗੁਰੂ ਦੇ ਕਰਮ ਕਾਹਦੇ? ਉਹਨਾਂ ਦੇ ਸਿਰ ਖੇਦ ਕਿਉਂ ਪਏ ਹਨ? ਕਰਮ ਨਹੀਂ, ਇਹ ਮਾਲਕ ਦੀ ਮਰਜ਼ੀ ਹੈ। ਵਾਹਿਗੁਰੂ ਦਾ ਕੋਈ ਗੁੱਝਾ ਭੇਤ ਹੈ ਜਿੱਥੇ ਮੇਰੀ ਗਮਤਾ ਨਹੀਂ। ਗੁਰੂ ਸਮਰੱਥ ਹੈ, ਉਸ ਨੇ ਕਿਉਂ ਐਸਾ ਹੋਣ ਦਿੱਤਾ? ਕੋਈ ਪ੍ਰਯੋਜਨ ਹੈ ਜਿਸ ਦੀ ਸਾਰ ਨਹੀਂ, ਫਿਰ ਮੈਂ ਕਿਉਂ ਦੁਖੀ ਹਾਂ? ਇਹ ਪਹਿਲਾ ਗਿਆਨ ਸੂਰਜ ਦੀ ਕਿਰਨ ਸੀ, ਸੋ ਗਮ ਦੀ ਘਨਘੋਰ ਘਟਾ ਨੂੰ ਪਾੜ ਕੇ ਨਿਕਲੀ, ਪਰ ਬੱਦਲ ਚਾਲ ਨੇ ਫਿਰ ਲੋਪ ਕਰ ਲਿਆ। ਆ ਲੱਗਿਆਂ ਨੂੰ ਕੌਣ ਜਾਣੇ, ਸਾਦੇ ਇਖਲਾਕੀ ਜੀਵਨ ਵਾਲੇ ਆਤਮ ਅਵਸਥਾ ਤੇ ਲੱਗੇ ਪ੍ਰੇਮ ਦਾ ਹਾਲ ਕੀ ਜਾਣਨ। ਵਾਕ ਹੈ, ਸੋ ਕਤ ਜਾਣੇ ਪੀਰ ਪਰਾਈ, ਜਾ ਕੈ ਅੰਤਰ ਦਰਦ ਨ ਪਾਈ। ਪੁਨਾ ਕੌਣ ਜਾਣੇ ਪੀਰ ਪਰਾਈ। ਨਾਮ ਵਾਲੀ ਹੋ ਕੇ ਮਾਈ ਰੁੜ੍ਹ ਗਈ। ਇਹ ਪ੍ਰਸ਼ਨ ਹੈ ਜੋ ਹਰ ਕੋਈ ਕਰ ਸਕਦਾ ਹੈ, ਪਰ ਰੁੜ੍ਹ ਕੇ ਬਚ ਰਹਿਣਾ ਤੇ ਡੁੱਬਣਾ ਨਾ, ਘੁੰਮਣ ਘੇਰਾਂ ਵਿੱਚ ਆਉਣਾ ਤੇ ਨਿਕਲ ਜਾਣਾ, ਲਹਿਰੀ ਨਾਲ ਪਛਾੜੀਏ ਵੀ ਵਿਗਸੇ ਅਸਨੇਹ, ਇਹ ਦਸ਼ਾ ਪ੍ਰਾਪਤ ਹੋਣੀ ਕਠਨ ਹੈ। ਮਾਈ ਦੀ ਸੁਰਤ ਪਲਟਾ ਖਾ ਗਈ। ਨਾਮ ਦੀ ਗੁਪਤ ਧੁਨੀ ਜੋ ਪੱਕ ਗਈ ਹੋਈ ਸੀ, ਹੁਣ ਸਫੁੱਟ ਹੋਈ। ਸਮਝ ਆਈ, ਜੋ ਕੁਝ ਹੋਇਆ ਮੈਂ ਨਹੀਂ ਕੀਤਾ। ਜਿਨ੍ਹਾਂ ਦੇ ਸਿਰ ਵਰਤਿਆ ਉਹ ਸਮਰੱਥ ਇਸ ਨੂੰ ਟਾਲ ਸਕਦੇ ਸੀ, ਉਹਨਾਂ ਝੱਲਿਆ ਹੈ। ਮੈਂ ਬੋਰੀ ਹੁਣ ਹਾਏ ਕੀ ਹੋਇਆ, ਹਾਏ ਕਿਉਂ ਹੋਇਆ, ਹਾਏ ਕੀ ਹੋ ਰਿਹਾ ਤੇ ਹਾਏ ਕੀ ਹੋਵੇਗਾ, ਤੇ ਵਹਿਮਾਂ ਵਿੱਚ ਨਾਮ ਤੋਂ ਭੁੱਲ ਰਹੀ ਹਾਂ। ਸਗਲ ਰੋਗ ਦਾ ਦਾਰੂ ਨਾਮ ਹੈ, ਮੈਂ ਰੋਗੀ ਹਾਂ। ਸੰਸਾਰ ਰੋਗੀ ਨਾਮ ਦਾਰੂ, ਮੈਲ ਲਾਗੇ ਸੱਚ ਬਿਨਾ। ਮੈਂ ਹੁਣ ਕਿਉਂ ਨਾ ਨਾਮ ਔਖਦ ਜਹ ਹਿਰਦੇ ਹਿਤਾਵੈ, ਤਹ ਰੋਗ ਸੁਪਨੇ ਨਹੀਂ ਆਵੈ। ਇਹ ਦਾਰੂ ਖਾਵਾਂ, ਇਹ ਵਿਚਾਰ ਸਾਵਧਾਨ ਹੋਈ। ਉੱਠ ਕੇ ਮੂੰਹ ਹੱਥ ਧੋਤਾ, ਇੱਕ ਟੋਟਾ ਮਿਸਰੀ ਦਾ ਚਿੱਥ ਕੇ ਦੋ ਘੁੱਟ ਪਾਣੀ ਪੀਤਾ। ਗਲ ਪੱਲਾ ਪਾ ਕੇ ਖੜੋ ਗਈ, ਅਰਦਾਸਾ ਸੋਧਿਆ। ਹੇ ਚੋਜੀ ਗੋਬਿੰਦਾ, ਹੇ ਚੋਜੀ ਮੇਰੇ ਪਿਆਰਿਆ, ਤੇਰੇ ਚੋਜਾਂ ਦਾ ਤੂੰ ਜਾਣੂ ਹੈ, ਮੈਂ ਅਣਜਾਣ ਮੂਰਖ ਹਰਖ ਛੇਕ ਵਿੱਚ ਰੁੜ੍ਹ ਰਹੀ ਹਾਂ ਔਰ ਇਸ ਰੋੜੇ ਵਿੱਚ ਨਾਮ ਤੋਂ ਬੇਮੁਖ ਹੋ ਕੇ ਆਪ ਤੋਂ ਵਿਛੜ ਰਹੀ ਹਾਂ। ਹੇ ਸਮਰੱਥ ਅਗੰਮ ਪੂਰਨ ਮੋਹਿ ਮਇਆ ਧਾਰ। ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਹੇ ਗੁਣੀ ਨਿਧਾਨ, ਨਾਮ ਮੈਨੂੰ ਦਾਨ ਕਰੋ, ਸਿਦਕ ਦਿਓ, ਰਜ਼ਾ ਤੇ ਖੜ੍ਹਾ ਕਰੋ, ਭਾਣਾ ਮਿੱਠਾ ਲੁਆਓ।
ਹੇ ਠਾਕੁਰ ਹੋ ਦਾਸਰੋ, ਮੈਂ ਨਿਰਗੁਣ ਗੁਣ ਨਹੀਂ ਕੋਏ, ਨਾਨਕ ਦੀਜੇ ਨਾਮ ਦਾਨ ਰਾਖੋ ਹੀਏ ਪਰੋਏ। ਹੇ ਬਖਸ਼ੰਦ, ਪਿਆਰਿਆਂ ਨੂੰ ਤੱਤੀ ਵਾਉ ਨਾ ਲੱਗੇ, ਆਪ ਰਾਖਾ ਹੋਵੀਂ, ਆਪ ਸਲਾਮਤੀ ਦੇਵੀਂ, ਉਧਰ ਰਾਖਾ ਹੋ, ਇੱਧਰ ਦਾਤਾ ਹੋ, ਬਖਸ਼ ਬਖਸ਼। ਇਉਂ ਢੇਰ ਚਿਰ ਰੋਂਦੀ ਪ੍ਰਾਰਥਨਾ ਕਰਦੀ ਨਾਮ ਦੀ ਗੇੜ ਵਿੱਚ ਸਾਵਧਾਨ ਹੋ ਕੇ ਲੱਗੀ। ਹੁਣ ਤਿੰਨ ਰੰਗ ਹੋ ਗਏ, ਨਾਮ ਜਪਦੀ ਹੈ ਤੇ ਜਪਦੀ ਜਪਦੀ ਸੋ ਜਾਂਦੀ ਹੈ। ਸੁੱਤੀ ਦੇ ਕਾਲਜੇ ਵਿੱਚ ਚੁੰਡੀ ਜਿਹੀ ਭਰੀਂਦੀ ਹੈ, ਤਰਬਕ ਕੇ ਉੱਠਦੀ ਹੈ। ਫਿਰ ਕਹਿੰਦੀ ਹੈ, ਮੈਂ ਕਿੱਡੀ ਦੁਖੀ ਹਾਂ। ਫਿਰ ਕਹਿੰਦੀ ਹੈ, ਹਾਂ ਦੁੱਖ ਦਾਰੂ ਹੈ, ਪਿਆਰੇ ਨੇ, ਮਿੱਠੇ ਪਿਆਰੇ ਨੇ ਦਿੱਤਾ ਹੈ, ਭਾਵੇਂ ਕੌੜਾ ਹੈ ਪਰ ਹੈ ਕਾਰੀ ਦਾਰੂ। ਹਾਏ, ਗੁਰੂ ਆਪ ਦਿੰਦਾ ਤੇ ਮੈਂ ਤਰਬਕਦੀ ਹਾਂ ਤੇ ਹੁਕਮ ਤਾਂ ਇਹ ਹੈ, ਐਸਾ ਦਾਰੂ ਲੋੜ ਲਓ ਜਿਤ ਵੰਜੇ ਰੋਗਾ ਕਾਣ। ਇਹ ਦਾਰੂ ਤਾਂ ਭਾਲ ਕੇ ਵੀ ਖਾਣਾ ਚਾਹੀਏ। ਵੱਟ ਕਸੀਸ ਤੇ ਪੀ ਮੇਰੇ ਮਨ, ਕਹੋ ਸ੍ਰੀ ਵਾਹਿਗੁਰੂ, ਬਸ ਫਿਰ ਨਾਮ ਵਿੱਚ ਲੱਗ ਜਾਓ। ਐਦਾਂ ਅੰਮ੍ਰਿਤ ਵੇਲਾ ਹੋ ਗਿਆ, ਪਰ ਅਭਿਆਸ ਮੁਜਬ ਵੇਲਾ ਹੋ ਗਿਆ। ਪਰ ਅੱਜ ਤਾਂ ਸਾਰੀ ਰਾਤ ਹੀ ਨਹੀਂ ਚੰਗੀ ਤਰ੍ਹਾਂ ਸੋ ਸਕੀ। ਦੁੱਖ ਭਰੀ ਰਾਤ ਚਿੰਤਾ ਤੇ ਰਜ਼ਾ ਦੇ ਯੁੱਧ ਵਿੱਚ ਮਨ ਨੂੰ ਲੰਘ ਗਈ। ਹੁਣ ਫਿਰ ਮਨ ਨੂੰ ਰੋੜਾ ਪਿਆ, ਜਨਮ, ਕੁੜਮਾਈ, ਵਿਆਹ, ਸੰਸਾਰ ਦੇ ਸੁੱਖ, ਔਲਾਦ, ਔਲਾਦ ਦੇ ਸੁੱਖ ਆਦਿ ਸਾਰੇ ਹੱਸਣੇ ਰਸਨੇ ਦਰਸ਼ਨ ਅੱਖਾਂ ਅੱਗੋਂ ਲੰਘੇ ਤੇ ਹੁਣ ਸੁੰਜੀ ਦਸ਼ਾ ਦਾ ਭਿਆਨਕ ਦਰਸ਼ਨ ਹੋਇਆ। ਫਿਰ ਰੁੜ ਪਈ, ਹੁਣ ਫਿਰ ਘਟਾ ਛਾ ਗਈਆਂ। ਪਰ ਇਸ ਵੇਲੇ ਬੂਹਾ ਖਟਕਿਆ, ਕੌਣ ਹੈ? ਸਾਰੇ ਸਤਸੰਗੀ, ਇਹ ਕਿਉਂ ਆਏ ਹਨ? ਧਰਮਸਾਲ ਵਿੱਚ ਫੈਸਲਾ ਹੋਇਆ ਹੈ ਕਿ ਮਾਈ ਇਕੱਲੀ ਦੁਖੀ ਹੋਵੇਗੀ, ਐਸਾ ਨਾ ਹੋਵੇ ਜੋ ਠੇਸ ਲੱਗੇ। ਅੱਜ ਚਲੋ ਸਤਸੰਗ ਮਾਈ ਦੇ ਘਰ ਲੱਗੇ, ਵਾਰ ਉੱਥੇ ਲਾਈਏ। ਇਹ ਪਿਆਰ, ਇਹ ਆਸਰਾ ਸੱਚੇ ਸਤਸੰਗ ਦਾ, ਪਰ ਦਿਸਦਾ ਆਸਰਾ। ਹਾਂ, ਇਹ ਪਾ ਕੇ ਪੱਕ ਰਹੀ ਸੂਰਤ ਹੰਭਲਾ ਮਾਰ ਕੇ ਉੱਠੀ। ਫਿਰ ਗੁਰਬਾਣੀ ਦਾ ਲਿਸ਼ਕਾਰਾ ਵੱਜਿਆ, ਸਿਦਕ ਦਾ ਚਾਨਣ ਨਿਕਲਿਆ, ਸ਼ੁਕਰ ਕੀਤਾ, ਹੱਥ ਜੋੜੇ, ਮਿੰਨਤ ਕੀਤੀ, ਮਹਿਮਾ ਕਹੀ। ਪਰ ਸਤਸੰਗੀ ਤਾਂ ਪਿਆਰ ਕਰਨ ਆਏ, ਆਦਰ ਲੈਣ ਨਹੀਂ ਆਏ ਸੀ। ਮਾਈ ਨੂੰ ਸੱਤ ਉਪਦੇਸ਼ ਦੇ ਕੇ ਦੀਵਾਨ ਲਾ ਦਿੱਤਾ ਤੇ ਵਾਰ ਸ਼ੁਰੂ ਹੋ ਗਈ। ਮਾਈ ਦੀ ਸੂਰਤ ਹੁਣ ਚੜ੍ਹੀ ਔਰ ਉੱਚਲੇ ਮੰਡਲਾਂ ਵਿੱਚ ਪਹੁੰਚ ਕੇ ਟਿਕ ਗਈ, ਬੀਤ ਗਈ ਔਰ ਇਉਂ ਬੀਤ ਗਈ ਤੀਸਰੀ ਔਖੀ ਰਾਤ। ਚੌਥੀ ਰਾਤ। ਤੀਸਰੀ ਰਾਤ ਬੀਤ ਗਈ। ਮਾਈ ਦੇ ਹਿਰਦੇ ਮੰਡਲ ਵਿੱਚ ਜੋ ਰਜ਼ਾ ਦੇ ਸੂਰਜ ਨੂੰ ਲੁਕਾ ਲੈਣ ਵਾਲੇ ਬੱਦਲ ਉਮੜੇ ਸਨ, ਉਹ ਹੱਠੀ ਬਰਖਾ ਦੇ ਮਗਰੋਂ ਨਿੱਤਰੇ ਹੋਏ ਆਕਾਸ਼ ਵਾਂਗੂ ਲੁਕ ਤਾਂ ਗਏ ਹਨ, ਪਰ ਜੀਕੂੰ ਕਿਤੇ ਰਿਹਾ ਖਿਹਾ ਬੱਦਲ ਦਿਸਿਆ ਕਰਦਾ ਹੈ, ਤੀਕੂੰ ਇਹ ਇੱਛਾ ਕਿਤੇ ਕਿਤੇ ਲਟਕ ਰਹੀ ਹੈ ਕਿ ਗੁਰੂ ਮਹਾਰਾਜ ਜੀ ਕਿੱਥੇ ਬਿਰਾਜ ਰਹੇ ਹੋਣਗੇ, ਬਰਖੁਰਦਾਰ ਕਿੱਥੇ ਹੋਣਗੇ, ਪਰਿਵਾਰ ਸਾਰੇ ਦਾ ਕੀ ਹਾਲ ਹੈ। ਸੁਰਤ ਨਾਮ ਦੇ ਪ੍ਰਵਾਹ ਵਿੱਚ ਅਖੰਡਾਕਾਰ ਤਾਂ ਵਗ ਰਹੀ ਹੈ, ਪਰ ਅਗਲੀ ਸੁੱਧ ਜਾਣਨ ਦੀ ਇੱਛਾ ਉਮੰਡ ਪੈਂਦੀ ਹੈ।
ਭਰੋਸਾ ਤੇ ਸਿਦਕ ਕਹਿੰਦੇ ਹਨ, ਕੌਤਕ ਹਾਰ ਮਾਲਕਾਂ ਦੇ ਕੌਤਕਾਂ ਨੂੰ ਉਹ ਜਾਣਦੇ ਹਨ, ਜੋ ਫਕੀਰੀ ਵਿੱਚ ਬੈਠੇ ਪਾਤਸ਼ਾਹ ਨਾਲ ਟਾਕਰਾ ਕਰਦੇ ਔਰ ਉਹਨਾਂ ਦੇ ਮੂੰਹ ਮੋੜਦੇ ਹਨ। ਉਹ ਹਾਰ ਜਿੱਤ ਵਿੱਚ ਨਹੀਂ ਹਨ, ਪਰ ਕੋਈ ਪ੍ਰਯੋਜਨ ਹੈ ਜੋ ਵਾਹਿਗੁਰੂ ਦੇ ਹੁਕਮ ਅਨੁਸਾਰ ਉਹਨਾਂ ਨੇ ਪੂਰਨ ਕਰਨਾ ਹੈ। ਉਸ ਦੇ ਭੇਦ ਦੇ ਉਹ ਜਾਣੂ ਹਨ। ਆਪ ਜਨਮ ਮਰਨ ਵਿੱਚ ਨਹੀਂ ਹਨ, ਅਮਰ ਹਨ, ਇਸ ਕਰਕੇ ਦੁੱਖ ਸੁੱਖ ਨੂੰ ਸਮ ਜਾਣਦੇ ਹਨ। ਘਾਬਰਨ ਵਾਲੇ ਜੇ ਹਾਂ ਤਾਂ ਅਸੀਂ ਹਾਂ। ਇਸ ਪ੍ਰਕਾਰ ਦੀਆਂ ਸਿਦਕ ਦੀਆਂ ਵਿਚਾਰਾਂ ਪੱਛੋਂ ਦੀ ਪੌਣ ਵਾਂਗੂ ਬੱਦਲਾਂ ਨੂੰ ਉਡਾ ਰਹੀਆਂ ਹਨ। ਪਰ ਅਜੇ 8 ਹੀ ਦਿਨ ਬੀਤੇ ਸਨ ਕਿ ਫਿਰ ਪੁਰੇ ਦੀ ਬੁਰੀ ਪੌਣ ਚੱਲ ਪਈ। ਘਟਾ ਤੇ ਹਨੇਰੀ ਬੱਦਲ ਤੇ ਕੜਕਾਂ ਨਾਲ ਲੈ ਕੇ ਆ ਗਿਆ। ਕਿਸੇ ਰਾਹੀ ਆ ਦੱਸਿਆ ਜੋ ਸ੍ਰੀ ਕਲਗੀਧਰ ਜੀ ਅਨੰਦਪੁਰੇ ਤੋਂ ਨਿਕਲ ਕੇ ਚਮਕੌਰ ਆਏ, ਉੱਥੇ ਘੋਰ ਯੁੱਧ ਹੋਇਆ। ਸ੍ਰੀ ਗੁਰੂ ਜੀ ਰਾਤ ਸਮੇਂ ਸਲਾਮਤ ਨਿਕਲ ਗਏ ਹਨ, ਪਰੰਤੂ ਵੱਡੇ ਸਾਹਿਬਜ਼ਾਦੇ ਉੱਥੇ ਹੀ ਸ਼ਹੀਦ ਹੋ ਗਏ ਔਰ ਭਾਈ ਸੰਤ ਸਿੰਘ ਜੀ ਵਰਗੇ ਪਿਆਰੇ ਤੇ 40 ਮੁਕਤੇ ਉਸੇ ਥਾਂ ਉਹਨਾਂ ਦੀ ਰਜ਼ਾ ਪਾਲਦੇ ਜੀਵਨ ਮੁਕਤ ਹੋ ਗਏ ਹਨ। ਇਹ ਖਬਰ ਉਸ ਨਾਮ ਦੀ ਮੰਡਲ ਦੇ ਤਰਾਊ ਦੇ ਕੰਨੀਂ ਇਕੁਰ ਪਈ ਕਿ ਜਿਕੂੰ ਕਿਸੇ ਮੁਸਾਫਰ ਨੂੰ ਕੋਈ ਪਿੱਛੋਂ ਦੀ ਆ ਕੇ ਮੋਢੇ ਤੋਂ ਫੜ ਕੇ ਅਚਾਨਕ ਖੜ੍ਹਾ ਕਰ ਲੈਂਦਾ ਹੈ ਤੇ ਆਖਦਾ ਹੈ, ਠਹਿਰ ਜਾ, ਪਹਿਲੇ ਇੱਕ ਸੁਣਾਣੀ ਸੁਣ ਜਾ। ਠੀਕ ਉਸੇ ਤਰ੍ਹਾਂ ਮਾਤਾ ਭੁਚੱਕੇ ਰਹਿ ਗਈ। ਮਨ ਵਹਿਮ ਤਾਂ ਕਰਦਾ ਸੀ ਕਿ ਇਹ ਭਾਜੜ ਜੇ ਪਈ ਹੈ, ਹੋਰ ਉਪਦਰਵ ਨਾ ਕਰੇ, ਪਰ ਇਹ ਗੱਲ ਦਿਲ ਨੇ ਕਦ ਸੋਚੀ ਸੀ ਕਿ ਪੁੱਤਰੀ ਦੇ ਦੁਲਾਰੇ, ਅੱਖਾਂ ਦੇ ਤਾਰੇ ਪੁਰਜ਼ਾ ਪੁਰਜ਼ਾ ਕੱਟ ਕੇ ਮੈਦਾਨ ਜੰਗ ਵਿੱਚ ਸ਼ਹੀਦੀ ਦੀ ਸਿਰਮੌਰ ਪਦਵੀ ਪਾ ਗਏ ਹਨ ਔਰ ਸੱਚਖੰਡ ਵਾਸੀ ਬੱਚੀ ਦਾ ਅੱਧਾ ਖੇੜਾ ਸੁੰਜਾ ਕਰ ਗਏ ਹਨ। ਇਹ ਖਬਰ ਸੀ ਕਿ ਇੱਕ ਪਰਬਤੀ ਹਿਮ ਬਿੱਜ ਸੀ ਜਿਸ ਦੇ ਡਿੱਗਦਿਆਂ ਹੇਠ ਆਏ ਦੀ ਸੁਰ ਸੁਧ ਹੀ ਨਹੀਂ ਰਹਿੰਦੀ। ਮੋਹ ਦੀ ਮਾਇਆ ਕਹੋ, ਮਮਤਾ ਦੀਆਂ ਡੂੰਘੀਆਂ ਕੱਸੀਆਂ ਤਣਾਵਾਂ ਨੂੰ ਡਾਢਾ ਤਣੂਕਾ ਵੱਜਾ ਹੈ। ਨਾਮ ਵਿੱਚ ਰਤਾ ਮਨ ਨਾਮ ਦੇ ਆਨੰਦ ਵਿੱਚ ਮਗਨ ਤਾਂ ਸੀ, ਪਰ ਨਹੀਂ ਜਾਣਦਾ ਸੀ ਕਿ ਮੇਰੇ ਅਣਜਾਣੇ ਪਰਦੇ ਹੇਠ ਮੇਰੇ ਹੀ ਅੰਦਰ ਇੱਕ ਹੋਰ ਮਮਤਾ ਦੀ ਗੰਢ ਹੈ, ਜਿਸ ਦੇ ਟੁੱਟਣ ਲੱਗਿਆਂ ਮੇਰੇ ਮਨ ਦਾ ਸਾਰਾ ਤਲ ਹਿੱਲੇਗਾ ਔਰ ਉਸ ਹਿੱਲਣ ਵਿੱਚ ਨਾਮ ਇਸ ਤਰ੍ਹਾਂ ਗੁੰਮ ਹੋਵੇਗਾ ਕਿ ਜਿਸ ਤਰ੍ਹਾਂ ਡਾਢੇ ਤੂਫਾਨ ਮਚੇ ਤੇ ਲਹਿਰਾਂ ਦੇ ਝੁਰਮਟ ਵਿੱਚ ਜਹਾਜ਼ ਦਾ ਕਿਤੇ ਥੋਹ ਥਿੱਤਾ ਹੀ ਨਹੀਂ ਲੱਗਦਾ। ਹੁੰਦਾ ਤਾਂ ਸਮੁੰਦਰ ਤੇ ਹੀ ਹੈ, ਪਰ ਡੋਲਵੀਂ ਖੇਡ ਵਿੱਚ ਲੋਪ ਹੋ ਗਿਆ ਲੱਗਦਾ ਹੈ। ਮਾਤਾ ਦੇ ਸੁਣਦਿਆਂ ਸਾਰ ਤਲੀਆਂ ਹੇਠੋਂ ਮਿੱਟੀ ਨਿਕਲ ਗਈ, ਸੁੰਨਤਾ ਛਾ ਗਈ ਤੇ ਸਾਤਵਕ ਭਾਵ ਹੋ ਗਿਆ। ਨੇਤਰਾਂ ਵਿੱਚ ਜਲ ਆਇਆ, ਪਰ ਆਂਵਦਾ ਹੀ ਮਾਨੋ ਜੰਮ ਗਿਆ। ਧਰਤੀ ਵੱਲ ਬਿਟਰ ਬਿਟਰ ਤੱਕਦੀ ਹੈ, ਨਾ ਬੋਲਦੀ ਹੈ, ਨਾ ਹਿੱਲਦੀ ਹੈ। ਸ਼ਹਿਰ ਵਿੱਚ ਵੀ ਇਹ ਖਬਰ ਪਹੁੰਚ ਗਈ। ਸੱਜਣਾਂ ਦੀ ਆਵਾਜਾਈ ਸ਼ੁਰੂ ਹੋ ਗਈ, ਪਰ ਮਾਈ ਕਿਸੇ ਨਾਲ ਕੁਝ ਕੂਹ ਨਹੀਂ ਸਕਦੀ। ਇਹ ਦਸ਼ਾ ਵੇਖ ਕੇ ਇੱਕ ਦੋ ਸਿਆਣਿਆਂ ਨੂੰ ਡਾਢੀ ਹੀ ਚਿੰਤਾ ਹੋਈ। ਸਿਆਣਿਆਂ ਨੇ ਵਿਚਾਰ ਕਰਕੇ ਮਾਤਾ ਦੇ ਵਿਹੜੇ ਵਿੱਚ ਦੀਵਾਨ ਲਾ ਕੇ ਵੈਰਾਗ ਦੇ ਸ਼ਬਦਾਂ ਦਾ ਉਚਾਰ ਸ਼ੁਰੂ ਕਰ ਦਿੱਤਾ।
ਕੋਈ ਘੰਟੇ ਕੁ ਮਗਰੋਂ ਮਾਈ ਜੀ ਦੇ ਨੇਤਰਾਂ ਵਿੱਚੋਂ ਅੱਥਰੂ ਕਿਰ ਪਏ। ਲੰਮਾ ਸਾਹ ਲਿਆ ਤੇ ਆਖਿਆ, ਲਾਲ ਜੀ, ਮੈਨੂੰ ਨਾਲ ਲੈ ਜਾਂਦੇ ਤਾਂ ਕੈਸਾ ਭਲਾ ਸੀ। ਹੋਰ ਕੁਝ ਨਹੀਂ ਕਹਿ ਸਕੇ। ਨੇਤਰਾਂ ਤੋਂ ਲਗਾਤਾਰ ਪ੍ਰਵਾਹ ਜਾਰੀ ਹੋ ਗਿਆ ਔਰ ਜਾਰੀ ਰਿਹਾ। ਅਜੇ ਸੋਝਲਾ ਹੀ ਸੀ ਕਿ ਮਾਈ ਨੂੰ ਉੱਠ ਕੇ ਸਤਸੰਗੀਆਂ ਨੇ ਮੂੰਹ ਹੱਥ ਧੁਲਾਇਆ, ਅੰਦਰ ਲਿਜਾ ਕੇ ਲਿਟਾ ਦਿੱਤਾ। ਲੇਟਦਿਆਂ ਹੀ ਨੀਂਦ ਪੈ ਗਈ। ਸੁੱਤੀ ਹੋਈ ਨੂੰ ਵੇਖ ਸਾਰੇ ਵਿਦਾ ਹੋ ਗਏ। ਘਰ ਦੀ ਸੇਵਕਾ ਨੇ ਵੀ ਬੂਹਾ ਢੋ ਕੇ ਆਪਣੀ ਕੁਟੀਆ ਵਿੱਚ ਆਰਾਮ ਕੀਤਾ। ਪਰ ਅਜੇ ਪਹਿਲਾ ਪਹਿਰ ਵੀ ਨਹੀਂ ਬੀਤਿਆ ਸੀ ਜੋ ਘੜਿਆਲੀ ਦੀ ਟੰਕਾਰ ਮਾਈ ਦੇ ਕੰਨਾਂ ਪੁਰ ਗਈ। ਤੜਫ ਕੇ ਉੱਠ ਬੈਠੀ। ਉਹ ਘੜੀਆਂ ਤੇ ਪਹਿਰ ਵੱਜਦੇ ਹਨ, ਉਹ ਤਾਰੇ ਤੇ ਚੰਦ ਚੜ੍ਹਦੇ ਹਨ, ਪਰ ਮੇਰੇ ਦੁਲਾਰੇ ਕਈ ਹਜ਼ਾਰ ਟੁਕੜੇ ਹੋਏ ਮੈਦਾਨ ਜੰਗ ਵਿੱਚ ਅਗਨੀ ਨੂੰ ਉਡੀਕ ਰਹੇ ਹਨ। ਕਿਉਂ ਇਹ ਦਸ਼ਾ ਹੈ? ਵਾਹ ਵਾਹ ਤੇਰੇ ਚੋਜ, ਮਨਾ, ਤੇਰੇ ਕੁਛ ਵੱਸ ਨਹੀਂ, ਕੁਛ ਅਧੀਨ ਨਹੀਂ ਹੈ। ਜਿਸ ਦੇ ਇਹ ਵੱਸ ਹੈ, ਤੂੰ ਉਸ ਦੇ ਵੱਸ ਹੋ। ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਜੋ ਗੁਰੂ ਸਾਰੇ ਸੰਸਾਰ ਦੇ ਦੁੱਖ ਹਰਦਾ, ਵਿਪਦਾ ਟਾਲਦਾ ਤੇ ਰੇਖਾਂ ਵਿੱਚ ਮੇਖਾਂ ਮਾਰਦਾ ਹੈ, ਉਹ ਜਦ ਆਪ ਆਪਣੇ ਪੁੱਤਰਾਂ ਨੂੰ ਮੈਦਾਨ ਵਿੱਚ ਤੋਰਦਾ ਹੈ, ਤਦ ਕੋਈ ਭੇਦ ਸਮਝ ਤੋਂ ਵੱਖਰਾ ਹੈ। ਪਰ ਕੀ ਸੀ ਕਿ ਮੇਰੀ ਬਛੜੀ ਵਾਂਗੂ ਮੈਨੂੰ ਵੀ ਇੰਨਾਂ ਕਲੇਸ਼ਾਂ ਦੇ ਵੇਖਣ ਤੋਂ ਬਚਾ ਲਿਆ ਜਾਂਦਾ। ਪਰ ਆਪੋ ਆਪਣੇ ਭਾਗ ਹਨ। ਇਹ ਕਹਿੰਦਿਆਂ ਇੱਕ ਗੱਚ ਉੱਠਿਆ, ਗਲਾ ਰੁਕ ਗਿਆ ਔਰ ਨੇਤਰ ਡੁੱਲ੍ਹ ਪਏ। ਡੁੱਲ੍ਹੇ ਕੀ, ਦਰਿਆ ਹੀ ਵਗ ਪਿਆ। ਜੀਕੂੰ ਖਾਰਾ ਪਾਣੀ ਖਿਚੀਜ ਖਿਚੀਜ ਕੇ ਅੱਖਾਂ ਥਾਣੀ ਵਹਿ ਰਿਹਾ ਹੈ, ਤਿਕੂੰ ਸੁਰਤ ਵੀ ਖਿੱਚੀ ਜਾ ਕੇ ਸਿਰ ਵਿੱਚ ਰੁਖ ਕਰ ਰਹੀ ਹੈ ਔਰ ਇਕੱਠੀ ਹੁੰਦੀ ਜਾਂਦੀ ਹੈ। ਪਰ ਇਹ ਇਕੱਠ ਰਗੜਨ ਵਾਲਾ ਹੈ। ਇੱਕ ਝਰਨਾਹਟ ਜਿਹੀ ਸਾਰੇ ਬਦਨ ਵਿੱਚੋਂ ਹੋ ਕੇ ਇੱਕ ਫੁਹਾਰਾ ਛੁੱਟਦਾ ਹੈ ਕਿ ਦੂਸਰਾ ਮਗਰ ਤਿਆਰ ਹੋ ਜਾਂਦਾ ਹੈ। ਇੱਕ ਰਗੜ ਭਰਵੀਂ ਦਸ਼ਾ ਵਿੱਚ ਮਨ ਕੁਛ ਨਹੀਂ ਸੋਚਦਾ। ਆਲਸ, ਰੰਗ ਬੈਰਾਗ ਦੀ ਰਗੜ ਨਾਲ ਖਿੱਚ ਖਿਚਾਟ ਦੇ ਮਿਲਵੇਂ ਭਾਗ ਤੋਂ ਇੱਕ ਸ਼ੂਨਤਾ ਛਾ ਰਹੀ ਹੈ। ਹਾਏ ਪਾਪਣ ਭੌ ਦੀ ਰਾਤ, ਕਾਲੀ ਤੇ ਬੋਲੀ ਰਾਤ ਬੀਤਦੀ ਨਹੀਂ, ਬੀਤੇ ਕੀਕਣ? ਨਹੀਂ, ਉਹ ਤਾਂ ਬੀਤਦੀ ਹੈ, ਪਰ ਸੁਰਤ ਜੇ ਨੀਂਦ ਵਿੱਚ ਹੋਵੇ ਜਾਂ ਭਜਨ ਦੇ ਆਨੰਦ ਵਿੱਚ ਹੋਵੇ ਜਾਂ ਕਿਸੇ ਖੁਸ਼ੀ ਦੇ ਰੁਝੇਵੇਂ ਵਿੱਚ ਹੋਵੇ, ਤਦ ਪਤਾ ਲੱਗੇ ਕਿ ਬੀਤ ਰਹੀ ਹੈ। ਇਹ ਤਾਂ ਸੁਰਤ ਅਟਕੀ ਖੜ੍ਹੀ ਹੈ, ਰਾਤ ਨਹੀਂ ਅਟਕੀ ਖੜ੍ਹੀ। ਕੁਝ ਚਿਰ ਮਗਰੋਂ ਮਾਈ ਨੂੰ ਫੇਰ ਹੋਸ਼ ਆਈ, ਠੰਡਾ ਸਾਹ ਭਰਿਆ ਤੇ ਬੋਲੀ, ਲੋਕੋ, ਮੈਂ ਲੁੱਟੀ ਗਈ ਜੇ। ਇੱਕ ਤਾਂ ਮੇਰੇ ਲਾਲ ਕਿਸੇ ਕੁਚੱਜੇ ਨੇ ਭੰਨ ਗੁਆਏ, ਇੱਕ ਮੈਂ ਕੁਚੱਜੀ ਨੇ ਅੰਦਰਲਾ ਗੁੱਝਾ ਲਾਲ ਭੰਨ ਗਵਾਇਆ। ਜੋ ਤਾਂ ਮੇਰੇ ਵੱਸੋਂ ਬਾਹਰ ਸੀ ਸੋ ਤਾਂ ਗਿਆ, ਜੋ ਮੇਰੇ ਵੱਸ ਸੀ ਮੈਂ ਆਪ ਵੰਜਾ ਰਹੀ ਹਾਂ। ਭਲਾ ਖੋਟੇ ਮਨ, ਮਨ ਕੁਟਹਰ ਤੇਰਾ ਨਹੀਂ ਵਿਸਾਸ ਤੂੰ ਮਹਾ ਉਦਮਾਦਾ।
ਦੁੱਖ ਹੋਇਆ, ਪਰ ਹਾਏ ਪਾਪੀ, ਇਹ ਕੌਣ ਆ ਕੇ ਕਹਿ ਗਿਆ ਸੀ ਕਿ ਤੂੰ ਨਾਮ ਨੂੰ ਛੱਡ ਦੇ। ਤੂੰ ਜੋ ਚਿੰਤਾ ਸੀ ਰਹਿਣ ਦੇਂਦੋ, ਦੁੱਖ ਵਾਪਰਨ ਦਿੰਦੇ, ਪਰ ਨਾਮ ਤਾਂ ਨਾ ਛੱਡਦੋ। ਕਾਲਿਆਂ ਨਾਲ ਲਾਈ, ਧੌਲਿਆਂ ਨਾਲ ਨਿਭਾਹੀ, ਹੁਣ ਪੀਲਿਆਂ ਵੇਲੇ ਤੋੜਨ ਲੱਗਾ ਹੈ, ਆ ਪਾਪੀ ਕੁਝ ਤਰਸ ਕਰ। ਹੇ ਮਨ, ਤੂੰ ਭਾਂਡਾ ਹੋ ਕੇ ਘੁਮਿਆਰ ਦੇ ਕੰਮਾਂ ਤੇ ਕਿੰਤੂ ਕਰਦਾ ਹੈ। ਦੱਸ ਤੂੰ ਕਿੱਧਰ ਦਾ ਸਤਸੰਗੀ ਹੈ, ਕੁਝ ਸ਼ਰਮ ਖਾ। ਸਤਿਗੁਰਾਂ ਨਾਲ ਸਾਕ, ਉਹ ਹੱਥੀਂ ਲਾਲਾਂ ਨੂੰ ਸ਼ਹੀਦ ਕਰਾਣ, ਤੂੰ ਹਾਂ ਕਰਨ ਜੋਗਾ ਨਹੀਂ ਤਾਂ ਸੁਣ ਕੇ ਕੀ ਖੁਰਨ ਜੋਗਾ ਹੈ। ਆ ਖਹਿੜਾ ਛੱਡ, ਰਸਤੇ ਪੋ। ਓਹੋ, ਹੁਣ ਪਸ਼ਚਾਤਾਪ ਦਾ ਕੀ ਗੁਣ ਹੈ? ਜੋ ਸਵਾਸ ਨਾਮ ਤੋਂ ਖਾਲੀ ਆਏ ਸੋ ਵਿਅਰਥ ਗਏ, ਜੋ ਵਕਤ ਐਵੇਂ ਗਿਆ ਸੋ ਬਿਰਥਾ ਗਿਆ। ਹੁਣ ਪਛਤਾਇਆਂ ਤੇ ਰੋਇਆਂ ਉਹ ਗਿਆ ਵੇਲਾ ਨਹੀਂ ਮੁੜਦਾ, ਪਛਤਾਵੇ ਵਿੱਚ ਲੱਗਿਆਂ ਹੋਰ ਵੇਲਾ ਜਾਏਗਾ। ਤਾਂ ਤੇ ਹੇ ਮਨ ਹੁਣ ਲੱਗ ਪੋ। ਇਹ ਕਹਿ ਕੇ ਮਾਈ ਨੇ ਇੱਕ ਕਸੀਸ ਵੱਟੀ। ਇਸ ਕਸੀਸ ਵੱਟਣ ਵਿੱਚ ਦੰਦਾਂ ਨੇ ਜੁੱਟ ਖਾਧੀ ਔਰ ਸਿਰ ਨੇ ਹਿਲੋਰਾ। ਇੱਕ ਬਿਜਲੀ ਦੀ ਰੋਅ ਵਾਂਗ ਅੰਦਰ ਕੜਾਕਾ ਵੱਜਾ ਔਰ ਰਜੋ ਤਮੋ ਦੇ ਸਾਰੇ ਕੂੜੇ ਉੱਡ ਗਏ। ਮਾਈ ਨਾਮ ਵਿੱਚ ਰਤੇ ਭਾਵ ਵਿੱਚ ਆ ਕੇ ਲੱਗ ਗਈ। ਲੱਗੀ ਔਰ ਚੰਗੀ ਲੱਗੀ, ਸਰੀਰ ਵੀ ਸੁਖੀ ਹੋ ਗਿਆ। ਕੁਝ ਚਿਰ ਮਗਰੋਂ ਨੀਂਦ ਆ ਗਈ। ਹੇ ਮਾਈ, ਮਾਇਆ ਦਾ ਇਹ ਦਾਉ ਨਾ ਲੱਗਣ ਦੇ। ਪਰ ਮਾਇਆ ਚਿੱਤਰ ਬਚਿੱਤਰ ਬਿਮੋਹਿਤ। ਇੱਕ ਮਾੜਾ ਜਿਹਾ ਠੋਕਾ ਲੱਗਾ, ਜਾਗ ਖੁੱਲ੍ਹੀ ਔਰ ਮਨ ਫੇਰ ਰੋ ਰਿਹਾ ਸੀ, ਹੋਕੇ ਭਰ ਰਿਹਾ ਸੀ। ਤ੍ਰਿਪਹਿਰਾ ਇਸੇ ਤਰ੍ਹਾਂ ਹੰਭਲੇ ਮਾਰਦਿਆਂ ਵਿਲਕਦਿਆਂ ਵੱਜ ਪਿਆ। ਇਸ ਵੇਲੇ ਮਨ ਫਿਰ ਅਡੋਲਤਾ ਵਿੱਚ ਸੀ ਕਿ ਬਾਹਰੋਂ ਇੱਕ ਦਰਦ ਭਰੀ ਪਿਆਰੀ ਆਵਾਜ਼ ਆਈ, ਆਓ ਨੀ ਸਈਓ ਰਲ ਸੌਂਦੇ ਚਲੀਏ, ਆਪ ਵਪਾਰੀ ਹੋ ਆਇਆ। ਲਾਲ ਲਿਆ ਸੀ ਮੈਂ ਮੁੱਲ ਸੁਵੱਲੇ, ਜੌਹਰੀ ਨੂੰ ਚਾ ਦਿਖਲਾਇਆ। ਜੌਹਰੀ ਨੇ ਉਸਦੀ ਪਰਖ ਜੋ ਕੀਤੀ, ਪਰਖ ਖਜ਼ਾਨੇ ਪਾਇਆ। ਮੁੱਲ ਪਿਆ ਮੁੱਲ ਇਹੋ ਨੀ ਸਈਓ, ਜੌਹਰੀ ਦੇ ਮੁੱਲ ਵਿਕਾਇਆ। ਲਾਲ ਅਮੋਲਕ ਹੋਇਆ ਅਮੁੱਲਾ, ਜੌਹਰੀ ਨੇ ਮੁੱਲ ਵਧਾਇਆ। ਆਪ ਵਧਾਇਓਸ ਆਪੇ ਸੂ ਭਰਿਆ, ਆਪ ਖਜ਼ਾਨੇ ਸੂ ਪਾਇਆ। ਆਪਣੇ ਤੁਲ ਦਾ ਲਾਲ ਨੂੰ ਕੀਤੋਸ, ਐਸੇ ਭਾਅ ਲਾਲ ਵਿਕਾਇਆ। ਲਾਲ ਗਿਆ ਮੈਨੂੰ ਕਹਿਣ ਅਪੁੱਤੀ, ਮੈਂ ਅੱਜ ਪੁੱਤਰ ਪਾਇਆ। ਸਤਿਗੁਰੂ ਚਰਨਾਂ ਤੋਂ ਘੁੰਮ ਗਿਆ ਉਹ, ਸਫਲ ਹੋਆ ਪੁੱਤ ਆਇਆ। ਮੈਂ ਸਫਲੀ ਹਾਂ ਨਾਲ ਇਹੀ ਹੋਈ, ਜਿਸਨੇ ਲਾਲ ਸੀ ਜਾਇਆ। ਆਓ ਨੀ ਸਈਓ ਰਲ ਸੌਂਦੇ ਚਲੀਏ, ਆਪ ਵਪਾਰੀ ਹੋ ਆਇਆ। ਇਹ ਮਿੱਠੀ ਪ੍ਰੇਮ ਸ਼ਰਧਾ ਤੇ ਸਿਦਕ ਭਰੀ ਹੇਕ ਸੁਣ ਕੇ ਮਾਈ ਦੀ ਸੁਰਤ ਦਾ ਵੇਗ ਜੋ ਹੁਣ ਆਪਣੇ ਟਿਕਾਣੇ ਆ ਰਿਹਾ ਸੀ, ਕੁਝ ਜੁੜ ਗਿਆ ਕਿ ਐਨੇ ਨੂੰ ਬੂਹਾ ਖੜਕਿਆ। ਸਖੀ ਨੇ ਖੋਲ੍ਹਿਆ ਤਦ ਛਮ-ਛਮ ਕਰਦੀ ਇੱਕ ਮਾਂ ਅੰਦਰ ਆ ਵੜੀ ਤੇ ਕਹਿੰਦੀ ਹੈ, ਮੇਰੇ ਸਿਰਤਾਜ ਦੀ ਮਾਤਾ, ਮੈਨੂੰ ਵਧਾਈ ਦੇ ਤੇ ਮੈਂ ਤੈਨੂੰ ਦਿਆਂ। ਅੱਜ ਉਸ ਕਲਗੀਆਂ ਵਾਲੇ ਬਾਜਾਂ ਵਾਲੇ ਦੇ ਉੱਤੋਂ ਤੇਰੀ ਕੁੱਖ ਦੀ ਬਚੜੀ ਦੇ ਸ਼ੇਰ ਬੱਚੇ ਸ਼ਹੀਦ ਹੋ ਗਏ ਤੇ ਇਸ ਨਿਕਾਰੀ ਦਾ ਜਾਇਆ ਵੀ ਉਹਨਾਂ ਪਿਆਰਿਆਂ ਦੇ ਚਰਨਾਂ ਤੋਂ ਵਾਰਿਆ ਘੋਲਿਆ ਮੈਨੂੰ ਸਪੁੱਤਰੀ ਕਰਕੇ ਸੱਚਖੰਡ ਜਾ ਵਸਿਆ। ਆਹਾ, ਕਿਆ ਅਚਰਜ ਅਸਰ ਹੋ ਗਿਆ ਹੈ। ਪੱਕੀ ਹੋਈ ਸੁਰਤ ਦੀ ਆਵਾਜ਼ ਮਾਈ ਦੀ ਸੁਰਤ ਨੂੰ ਅੱਖ ਦੇ ਫੋਰ ਵਿੱਚ ਪੁੱਠ ਦੇ ਗਈ। ਮਾਈ ਨੇ ਆਵਾਜ਼ ਤੋਂ ਸਿਆਣ ਲਿਆ ਸੀ ਕਿ ਇਹ ਬੀਰ ਰਾਣੀ ਭਾਈ ਸੰਤ ਸਿੰਘ ਜੀ ਦੀ ਮਾਤਾ ਹੈ। ਮਾਈ ਸੁਣ ਚੁੱਕੀ ਸੀ ਕਿ ਇਸ ਦੇ ਸਿਦਕ ਦੇ ਪੂਰੇ ਸੱਚੇ ਅਨੰਨ ਭਗਤ ਪੁੱਤਰ ਨੇ ਕੀਕੂੰ ਆਪਣੀ ਜਾਨ ਸਤਿਗੁਰਾਂ ਤੋਂ ਵਾਰੀ ਹੈ। ਹੁਣ ਮਾਈ ਨੂੰ ਸਮਝ ਆਈ ਕਿ ਲਾਹੇ ਦਾ ਸੌਦਾ ਵੇਚ ਕੇ ਕੌਣ ਆਇਆ ਹੈ। ਹੁਣ ਸਮਝੀ ਕਿ ਜੌਹਰੀ ਨੇ ਲਾਲ ਦਾ ਮੁੱਲ ਕੀਕੂੰ ਪਾਇਆ ਹੈ। ਚਮਕੌਰ ਵਿੱਚ ਭਾਈ ਸੰਤ ਸਿੰਘ ਜੀ ਨੂੰ ਗੱਦੀ ਦੇ ਕੇ, ਕਲਗੀ ਜਿਗਾ ਲਗਾ ਕੇ, ਆਪਣੀ ਥਾਂ ਥਾਪ ਕੇ ਸ੍ਰੀ ਗੁਰੂ ਜੀ ਉਸ ਪਿਆਰੇ ਸਿੱਖ ਦੇ ਵਾਸਤੇ ਪੌਣ ਪਰ ਨਿਕਲ ਗਏ ਸਨ। ਗੁਰੂ ਨੇ ਸਿੱਖ ਨੂੰ ਗੁਰੂ ਪਦਵੀ ਦੇ ਦਿੱਤੀ ਸੀ। ਲਾਲ ਇਉਂ ਜੌਹਰੀ ਦੇ ਘਰ ਬਹੁਤ ਮਹਿੰਗੇ ਮੁੱਲੋਂ ਵਿਕ ਗਿਆ। ਭਾਈ ਸੰਤ ਸਿੰਘ ਦੀ ਮਾਤਾ ਨਾਮ ਵਿੱਚ ਅਟੁੱਟ ਪੱਕ ਚੁੱਕੀ ਸੀ। ਮਰਨ ਜੀਵਨ ਦੀ ਘਾਟੀ ਦੇ ਦੁਸਾਰ ਪਾਰ ਦੇਖ ਚੁੱਕੀ ਹੋਈ ਸੀ। ਉਸ ਨੂੰ ਪੁੱਤਰ ਦਾ ਇਸ ਬੀਰਤਾ ਨਾਲ ਔਰ ਐਸੇ ਪਰਮ ਅਰਥ ਲਈ ਮਰ ਜਾਣਾ ਭਾਰੀ ਖੁਸ਼ੀ ਦਾ ਸਬਬ ਹੋ ਰਿਹਾ ਸੀ। ਇਹ ਗੱਲ ਨਹੀਂ ਸੀ ਕਿ ਪੁੱਤਰ ਦੇ ਮਰਨ ਨੇ ਮੋਹ ਦੀ ਲੈ ਵਿੱਚ ਹਿਲਾਓ ਨਹੀਂ ਪੈਦਾ ਕੀਤਾ, ਕੀਤਾ ਹੈ ਪਰ ਮਾੜਾ ਜਿਹਾ। ਇਸ ਨੇ ਬਜਾਏ ਰੋਣ ਦੇ ਖੁਸ਼ੀ ਦਾ ਚੱਕਰ ਪਵਾ ਦਿੱਤਾ ਹੈ। ਪਰ ਇਸ ਹਿਲਾਓ ਨੇ ਤਰੱਕੀ ਦੇਣੀ ਹੈ ਕਿ ਅੱਜ ਤੋਂ ਬਾਅਦ ਮਾਈ ਨੇ ਅਜਰ ਨੂੰ ਜਰ ਜਾਣ ਵਾਲੀ ਅਵਸਥਾ ਵਿੱਚ ਪਹੁੰਚ ਪੈਣਾ ਹੈ। ਅੱਜ ਦੀ ਭਿਆਨਕ ਮਹਾਚਿੰਤਾ ਦੀ ਰਾਤ ਜੋ ਮਾਈ ਦੀ ਕੱਟਿਆਂ ਕਟੀਂਦੀ ਨਹੀਂ ਸੀ ਔਰ ਬੀਤਦਿਆਂ ਲੰਘਦੀ ਨਹੀਂ ਸੀ, ਸੋ ਹੁਣ ਬੜੇ ਹੰਭਲੇ ਮਾਰ-ਮਾਰ ਕੇ ਨਾਮ ਤੇ ਆ ਰਹੀ ਤੇ ਅਡੋਲ ਹੋ ਰਹੀ ਸੀ। ਹੁਣ ਇਹ ਸਹਾਰਨ ਦੇ ਹੌਸਲੇ ਨੂੰ ਦੇਖ ਕੇ ਇੱਕਦਮ ਟਿਕਾਣੇ ਆ ਗਈ। ਅਜੇ ਥੋੜ੍ਹਾ ਹੀ ਚਿਰ ਹੋਇਆ ਸੀ ਕਿ ਸਤਸੰਗੀਆਂ ਦੇ ਢੋਲਕੀਆਂ ਛੈਣੀਆਂ ਦੀ ਗੂੰਜ ਕੰਨੀਂ ਪਈ ਔਰ ਸੰਗਤ ਦਾ ਡੇਰਾ ਆ ਲੱਗਾ। ਦੀਵਾਨ ਸਜ ਗਿਆ, ਆਸਾਂ ਦੀ ਵਾਰ ਲੱਗ ਪਈ। ਮਾਈ ਦੀ ਸੂਰਤ ਅਡੋਲ ਉੱਚੇ ਮੰਡਲ ਵਿੱਚ ਜਾ ਟਿਕੀ। ਸਰੀਰ ਹੌਲਾ ਫੁੱਲ ਹੈ। ਸਗੋਂ ਅੱਜ ਤਾਂ ਸੁਰਤ ਹੀ ਸੁਰਤ ਦਾ ਚਾਨਣ ਪਸਰ ਰਿਹਾ ਹੈ। ਸਰੀਰ ਦਾ ਭਾਉ ਹੀ ਯਾਦ ਨਹੀਂ ਰਿਹਾ। ਇਸ ਅਖੰਡ ਸਮਾਧੀ ਵਿੱਚ ਬੀਤ ਗਈ ਔਰ ਬੀਤ ਗਈ ਮਾਤਾ ਦੁਖਿਆਰੀ, ਪਰ ਨਾਮ ਦੀ ਸ਼ਰਨਾਗਤ ਮਾਤਾ ਦੀ ਚੌਥੀ ਰਾਤ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।